ਦੱਸ ਦਈਏ ਕਿ ਫਗਵਾੜਾ ਦੀ ਲੋਹਾ ਮੰਡੀ ਵਿੱਚ ਭਗਤ ਦੀ ਹੱਟੀ ਕੱਪੜਿਆਂ ਦੀ ਦੁਕਾਨ ਤੇ ਏਸੀ ਵਿੱਚ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਅਤੇ ਆਸ-ਪਾਸ ਦੁਕਾਨਦਾਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨਦਾਰ ਮਹੇਸ਼ ਬਾਂਗਾ ਨੇ ਦੱਸਿਆ ਕਿ ਗਰਮੀ ਵਧਣ ਨਾਲ ਅਚਾਨਕ ਏਸੀ ਦੇ ਸ਼ਾਰਟ ਸਰਕਟ ਨਾਲ ਦੁਕਾਨ ਨੂੰ ਅੱਗ ਲੱਗ ਗਈ। ਮੌਕੇ ਤੇ ਪੱਖੇ ਅਤੇ ਦੁਕਾਨ ਦਾ ਕੀਮਤੀ ਸਮਾਨ ਜਲ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਜਾਣਕਾਰੀ ਦੇ ਰਹੇ ਹਨ ਫਾਇਰ ਬ੍ਰਿਗੇਡ ਅਧਿਕਾਰੀ ਅਤੇ ਦੁਕਾਨਦਾਰ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਜੀ। ਹਾਂਜੀ, ਮੇਰਾ ਨਾਮ ਜੀ ਮਹੇਸ਼ ਬੰਗਾ ਵਾ ਜੀ।
ਦੁਕਾਨ ਦਾ ਕੀ ਨਾਮ ਆ?
ਭਗਤ ਦੀ ਹੱਟੀ, ਅਸੀਂ ਲੋਹਾ ਮੰਡੀ ਰੋਡ 'ਚ ਸਾਡੀ ਬਾਜ਼ਾਰ 'ਚ ਦੁਕਾਨਾਂ ਵਾ ਜੀ ਇਹ।
ਹਾਂਜੀ, ਤੇ ਇਹ ਅੱਗ ਲੱਗਣ ਦਾ ਕਾਰਨ ਕੀ ਬਣਿਆ?
ਕੰਪਰੈਸਰ ਫਟ ਗਿਆ ਜੀ ਗਰਮੀ ਕਾਰਨ।
ਅੱਛਾ ਜੀ।
ਕਾਫੀ ਨੁਕਸਾਨ ਹੋਇਆ ਜੀ ਸਾਡਾ, ਪਰ ਸਾਡੀ ਬਾਜ਼ਾਰ ਵਾਲਿਆਂ ਨੇ ਬਹੁਤ ਹੈਲਪ ਕੀਤੀ ਆ। ਅਸੀਂ ਜਿਹੜਾ ਸਾਡਾ ਮਾਲ ਸੀ, ਕੀਮਤੀ ਮਾਲ ਸੀ, ਅਸੀਂ ਕਾਫੀ ਕੱਢ ਲਿਆ।
ਠੀਕ ਹੈ ਜੀ। ਅੱਛਾ ਜੀ।
ਤੇ ਪਰ ਜਿਹੜਾ ਸਾਡਾ ਕਾਫੀ ਨੁਕਸਾਨ ਹੋਇਆ ਵਾ ਪੱਖਿਆਂ ਦਾ, ਲਾਈਟਾਂ ਦਾ, ਆਪਣੇ ਕਾਫੀ ਅੱਗ ਵੀ ਲੱਗੀ ਹੋਈ ਆ।
ਹਾਂਜੀ। ਹਾਂਜੀ ਹਾਂਜੀ
ਬਾਕੀ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਫਾਇਰ ਬ੍ਰਿਗੇਡ ਆ ਗਏ ਸੀ ਮੌਕੇ ਤੇ?
ਹਾਂਜੀ, ਫਾਇਰ ਬ੍ਰਿਗੇਡ ਨੇ ਬੜਾ ਸਾਥ ਦਿੱਤਾ ਜੀ।
ਅੱਛਾ, ਕੀ ਮੰਗ ਆ ਹੁਣ?
ਬਸ ਜੀ ਆਪਣੀ ਹੁਣ ਅਸੀਂ ਆਪਣੀ ਦੁਕਾਨ ਦਾ ਹੁਣ ਹੱਲ ਕਰਾਉਣਾ ਵਾ ਜੀ, ਇਹਨੂੰ ਫਟਾਫਟ ਰਿਪੇਅਰ ਕਰਾ ਕੇ ਰੱਬ ਦੀ ਕਿਰਪਾ ਨਾਲ ਇਹਨੂੰ ਸ਼ੁਰੂ ਕਰਾਈਏ ਕੰਮ ਅੱਗੇ ਤੋਂ ਬਸ।
ਹਾਂਜੀ, ਕਿਹਦਾ ਮਾਮਲਾ ਕੀ ਹੋਇਆ?
ਅੱਜ ਲਗਭਗ 12:10 ਤੇ ਫਾਇਰ ਕਾਲ ਆਈ ਸੀਗੀ ਫਾਇਰ ਬ੍ਰਿਗੇਡ ਫਗਵਾੜਾ ਤੇ ਲੋਹਾ ਮੰਡੀ ਭਗਤ ਦੀ ਹੱਟੀ ਆ, ਕੱਪੜੇ ਦੀ ਦੁਕਾਨ ਆ, ਉੱਥੇ ਅੱਗ ਲੱਗ ਗਈ ਹੈ ਜੀ। ਤੇ ਮੌਕੇ ਤੇ ਫਾਇਰ ਬ੍ਰਿਗੇਡ ਵੱਲੋਂ ਆ ਕੇ ਪਾਣੀ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਕਿੰਨੇ ਕੁ ਅੱਗ ਲੱਗੀ ਸੀ?
ਹਾਂਜੀ।
ਕਿੱਦਾਂ ਲੱਗੀ ਸੀ ਅੱਗ?
ਏਸੀ ਦੇ ਵਿੱਚ ਸ਼ਾਰਟ ਸਰਕਟ ਕਰਕੇ ਅੱਗ ਲੱਗੀ ਹੈ ਜੀ।
ਅੱਛਾ, ਕਿੱਦਾਂ ਕਾਬੂ ਪਾਇਆ? ਕਿੰਨੀ ਟੀਮ ਆਏ ਬੰਦੇ?
ਅਸੀਂ ਚਾਰ ਜਣੇ ਆਏ ਆ ਟੋਟਲ।
ਅੱਗ ਤੇ ਕਾਬੂ ਪਾ ਲਿਆ ਗਿਆ?
ਡਰਾਈਵਰ। ਅੱਗ ਬੁਝ ਗਈ ਹੈ ਜੀ, ਐਨ ਮਾਲਕਾਂ ਦੀ ਤਸੱਲੀ ਹੈ ਜੀ ਹੁਣ।
ਠੀਕ।